ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪੁੱਤ ਜੀ, ਕੀ ਹਾਲ, ਠੀਕ ਜੇ?
ਹਾਂਜੀ, ਠੀਕ ਠਾਕ। ਹਾਂਜੀ ਬੀਜੀ, ਫਿਰ ਉਸ ਦਿਨ ਆਪਾਂ ਪਹਿਲਾਂ ਦੁਪਹਿਰ ਦੀ ਰੋਟੀ ਦੀ ਗੱਲ ਕੀਤੀ ਸੀ ਕਿ ਪੁਰਾਣੇ ਸਮੇਂ ਦੇ ਵਿੱਚ ਦੁਪਹਿਰ ਦੀ ਰੋਟੀ ਕਿੱਦਾਂ ਛਕਦੇ ਸੀਗੇ, ਤੇ ਰਾਤ ਦੀ ਰੋਟੀ ਦਾ ਦੱਸੋ, ਰਾਤ ਦੀ ਰੋਟੀ ਕਿੱਦਾਂ ਵੱਖਰੀ ਸੀਗੀ ਹੁਣ ਨਾਲੋਂ? ਵੱਖਰੀ ਸੀ ਜਾਂ ਇਦਾਂ ਹੀ ਛਕਦੇ ਹੁੰਦੇ ਸੀ ਸਾਰੇ ਜਣੇ?
ਨਹੀਂ, ਇਦਾਂ ਹੀ ਛਕਦੇ ਸਾਰੇ ਜਣੇ, ਵੀ ਵੱਖਰੀ ਵੀ ਹੈਗੀ ਸੀ ਤੇ ਛਕਦੇ ਵੀ ਇਦਾਂ ਸੀ। ਵੀ ਉਦੋਂ ਪੁਰਾਣੀ ਗੱਲ ਦੱਸਾਂ ਪਹਿਲਾਂ, ਉਦੋਂ ਕੱਚੇ ਘਰ ਹੁੰਦੇ ਸੀ ਤੇ ਕੋਠੇ ਤੇ ਬਹਿ ਜਾਈਦਾ ਸੀ ਸਾਰੇ ਜਣੇ।
ਅੱਛਾ।
ਕੋਠੇ ਦੇ ਉੱਤੇ ਤੰਦੂਰ ਬਣਾਏ ਹੁੰਦੇ ਸੀ। ਇੱਕ ਤੰਦੂਰ ਬਣਾਇਆ ਹੁੰਦਾ, ਸਾਰੀਆਂ ਜਣੀਆਂ ਉੱਥੇ ਰੋਟੀਆਂ ਲਾ ਲੈਂਦੀਆਂ ਸੀ ਤੇ ਸਾਰੇ ਬੰਦੇ ਉੱਥੇ ਜਦੋਂ ਬਾਹਰੋਂ ਕੰਮ ਕਰਕੇ ਆਉਂਦੇ, ਸਾਰੇ ਮੰਜੀਆਂ ਡਿੱਠੀਆਂ ਹੁੰਦੀਆਂ ਕੋਠੇ ਤੇ। ਤੇ ਕੋਠੇ ਤੇ ਆ ਜਾਂਦੇ ਤੇ ਫਿਰ ਕਰੇਲੇ ਬਣਾਉਣੇ, ਟੀਂਡੇ ਬਣਾਉਣੇ ਤੇ ਫਿਰ ਅੰਬ ਬੜੇ ਹੁੰਦੇ ਸੀ।
ਅੱਛਾ।
ਹੁਣ ਹਾਲੇ ਵੀ ਸਾਡੀ ਬੰਬੀ ਤੇ ਬੂਟੇ ਅੰਬਾਂ ਦੇ ਹੈਗੇ ਆ। ਅਸੀਂ ਆਪਣੇ ਘਰ ਦੇ ਅੰਬਾਂ ਦਾ ਹੀ ਅਚਾਰ ਪਾਉਂਦੇ ਹਾਂ ਤੇ ਘਰ ਦੇ ਹੀ ਖਾਈਦੇ।
ਅੱਛਾ। ਹੂੰ।
ਉਦੋਂ ਫਿਰ ਜਿਹੜੇ ਅੰਬ ਲਿਆ ਕੇ ਬਾਹਰੋਂ ਤੇ ਅੰਬ ਗਰਮ ਹੁੰਦੇ ਸੀ, ਠੰਡੇ ਪਾਣੀ 'ਚ ਬਾਲਟੀ 'ਚ ਪਹਿਲਾਂ ਹੀ ਭੇ ਲੈਂਦੇ ਸੀ ਦੋ ਬਾਲਟੀਆਂ ਵਿੱਚ, ਵੀ ਟੱਬਰ ਭਾਰੇ ਹੁੰਦੇ ਸੀ।
ਹੂੰ ਹੂੰ।
ਅੰਬ ਬਾਲਟੀਆਂ 'ਚ ਭੇ ਲੈਣੇ ਤੇ ਟੱਬਰ ਨੇ ਰੋਟੀ ਖਾ ਲੈਣੀ। ਇੱਕ ਬਾਲਟੀ 'ਚ ਅੰਬ ਭੇਣੇ ਤੇ ਇੱਕ ਬਾਲਟੀ ਵੱਡੀ ਕੱਚੀ ਲੱਸੀ ਦੀ ਭਰ ਲੈਣੀ।
ਅੱਛਾ।
ਤੇ ਉਹ ਫਿਰ ਕਰੇਲਿਆਂ ਨਾਲ ਰੋਟੀ ਖਾਣੀ, ਟੀਂਡਿਆਂ ਨਾਲ ਰੋਟੀ ਖਾਣੀ। ਕਰੇਲੇ ਵੀ ਗਰਮ ਹੁੰਦੇ ਸੀ, ਅੰਬ ਵੀ ਗਰਮ ਹੁੰਦੇ ਸੀ ਤੇ ਬੰਦੇ ਧੁੱਪਾਂ 'ਚ ਕੰਮ ਕਰਕੇ ਆਉਂਦੇ ਹੁੰਦੇ ਸੀ। ਉਹਨਾਂ ਨੇ ਫਿਰ ਜਦੋਂ ਤੰਦੂਰ 'ਤੇ ਰੋਟੀ ਲਾਉਣੀ, ਕੋਠੇ ਦੇ ਉੱਤੇ ਤੰਦੂਰ 'ਤੇ ਰੋਟੀ ਲਾ ਲੈਣੀ ਤੇ ਚੋਪੜ ਚੋਪੜ ਕੇ ਰੋਟੀਆਂ, ਕਰੇਲੇ ਰੱਖ ਰੱਖ ਕੇ ਘਿਓ ਵਿੱਚ ਨਾਲ ਦੇ ਦੇ ਕੇ ਤੇ ਨਾਲ ਚਟਣੀ ਅੰਬਾਂ ਦੀ ਹੋਣੀ ਜਾਂ ਨਾਰਦਾਨੇ ਚਟਣੀ ਹੋਣੀ, ਇਸ ਤਰ੍ਹਾਂ ਚਾਹੇ ਕੋਈ ਨਾ ਕੋਈ ਗੰਢੇ ਕੱਟੇ ਹੋਣੇ ਨਾਲ। ਗੰਢਾ ਜ਼ਰੂਰ ਖਾਂਦੇ ਸੀ।
ਅੱਛਾ। ਹਾਂ ਹਾਂ।
ਹਾਂ, ਗੰਢਾ ਭੰਨ ਕੇ ਮੁੱਕੀ ਦੇ ਨਾਲ, ਪਾਣੀ ਨਾਲ ਧੋ ਕੇ ਪਾਣੀ ਨਿਚੋੜ ਲੈਣਾ ਵਿੱਚੋਂ ਤੇ ਗੰਢਾ ਜ਼ਰੂਰ ਖਾਣਾ ਦੋਵੇਂ ਟਾਈਮ। ਗੰਢੇ ਤੋਂ ਬਗੈਰ ਨਹੀਂ ਬੰਦੇ ਰੋਟੀ ਖਾਂਦੇ।
ਅੱਛਾ।
ਗੰਢਾ ਵੀ, ਗੰਢੇ 'ਚ ਉਹਦੇ ਬੜੇ ਤੱਤ ਹੁੰਦੇ, ਗੰਢਾ ਵੀ ਬੜਾ ਰੋਗ ਕੱਟਦਾ ਵਾ। ਤਾਂ ਉਹ ਫਿਰ ਉਹਨਾਂ ਨੇ ਜਦੋਂ ਸਾਰਿਆਂ ਰੋਟੀ ਖਾ ਲੈਣੀ ਆ ਤੇ ਫਿਰ ਉਹਨਾਂ ਨੇ ਅੰਬ ਜਿੰਨੇ ਜੀ ਕਰਨਾ, ਦੋ ਦੋ ਖਾ ਲਏ, ਚਾਰ, ਜਿੰਨੀ ਕੁ ਜ਼ਰੂਰਤ ਬੰਦਿਆਂ ਨੂੰ ਵੀ ਬੁੱਢੀਆਂ, ਤੇ ਉਹਨਾਂ ਨੇ ਖਾ ਕੇ ਅੰਬ ਤੇ ਫਿਰ ਮਗਰੋਂ ਉਹਨਾਂ ਕੱਚੀ ਲੱਸੀ ਪੀਣੀ ਮਗਰੋਂ, ਵੀ ਠੰਡ ਜਿਹੀ ਪੈ ਜੇ, ਵੀ ਅੰਬ ਵੀ ਗਰਮ ਆ, ਕਰੇਲੇ ਵੀ ਗਰਮ ਆ।
ਅੱਛਾ।
ਕਿ ਬੁੱਢੀਆਂ ਦੇ ਵਿੱਚ ਵੀ ਸਾਰੇ ਹੀ ਹੁੰਦੇ ਸੀ, ਨੁਕਤੇ ਹੁੰਦੇ ਸੀ ਵੀ ਗਰਮ ਚੀਜ਼ ਸਾਡੇ ਬੰਦੇ ਜਿਹੜੇ ਆ, ਇਹਨਾਂ ਨੂੰ ਵਾਈ, ਇਹਨਾਂ ਨੂੰ ਗਰਮੀ, ਸਾਡਾ ਪਰਿਵਾਰ ਜਿਹੜਾ ਕਿਹੜੀ ਕਿਹੜੀ ਚੀਜ਼ ਨਾਲ ਠੀਕ ਰਹੂਗਾ।
ਅੱਛਾ।
ਦਵਾਈ ਦਾਰੂ ਤਾਂ ਕੋਈ ਖਾਂਦਾ ਨਹੀਂ, ਦਵਾਈ ਦਾਰੂ ਇਹੋ ਕਰਦੇ ਹੁੰਦੇ ਸੀ ਆਪਣੇ ਹੀ।
ਹੂੰ ਹੂੰ।
ਜੇ ਹੁਣ ਕਰੇਲੇ ਖਾਧੇ, ਪਤਾ ਵੀ ਹੁਣ ਇਹ ਕਰੇਲੇ ਗਰਮ ਤੇ ਠੰਡੀ ਪੀਵਾਂਗੇ ਤਾਂ ਸਾਡੇ ਸਰੀਰ ਨੂੰ ਕੋਈ ਨੁਕਸਾਨ ਨਾ ਹੋਊਗਾ। ਤੇ ਇਸ ਕਰਕੇ ਰਾਤ ਦੀ ਰੋਟੀ ਹੁੰਦੀ ਫਿਰ ਰਾਤ ਦੀ ਰੋਟੀ ਹੁੰਦੀ ਵੀ ਇਹੋ ਸਬਜ਼ੀਆਂ ਹੋਣੀਆਂ, ਦਾਲ ਬਣਾਉਣੀ, ਕਰੇਲੇ ਦਾ ਦਾਲ ਤੇ ਕਰੇਲਿਆਂ ਦਾ ਬੜਾ ਮੇਲ ਹੁੰਦਾ ਸੀ।
ਅੱਛਾ। ਹੂੰ। ਅੱਛਾ।
ਤੇ ਨਾਲ ਚਟਨੀ, ਲੱਸੀ, ਦਹੀਂ, ਇਸ ਤਰ੍ਹਾਂ ਕਰਕੇ ਵੀ ਖਾਣਾ ਵੀ, ਤੇ ਬਿਲਕੁਲ ਦਾਲ ਤੇ ਕਰੇਲਿਆਂ ਦਾ ਜ਼ਿਆਦਾ ਹੁੰਦਾ ਸੀ ਰਾਤ ਦੀ ਰੋਟੀ ਨੂੰ।
ਅੱਛਾ। ਅੱਛਾ।
ਦਾਲ ਬਣਾਉਣੀ ਤੇ ਕਰੇਲੇ ਬਣਾਉਣੇ ਨਾਲ, ਜਾਂ ਦਾਲ ਬਣਾਉਣੀ, ਟੀਂਡੇ ਬਣਾਉਣੇ।
ਅੱਛਾ।
ਤੇ ਇਹ ਚੀਜ਼ਾਂ ਖਾਂਦੇ, ਅੰਬ ਨਾਲ ਦੇਣ ਜ਼ਰੂਰ। ਤੇ ਜਦੋਂ ਸਿਆਲ ਹੋਣਾ, ਉਦੋਂ ਵੀ ਫਿਰ ਰਾਤ ਨੂੰ ਲੋਅ ਤੇ, ਰਾਤ ਦੀ ਰੋਟੀ ਰੋਜ਼ ਲੋਅ ਤੇ ਪਕਾ ਲੈਣੀ।
ਤੇ ਸਾਰੇ ਟੱਬਰ ਨੇ ਬਹਿ ਬਹਿ ਕੇ ਤੇ ਇਸ ਤਰ੍ਹਾਂ ਹੀ ਖਾ ਲੈਣੀ। ਇਹ ਦੋਵਾਂ ਜਣੀਆਂ ਨੇ ਪਕਾਉਣ ਬਹਿ ਜਾਣਾ, ਇੱਕ ਨੇ ਥੱਲਣ ਬਹਿ, ਤਿੰਨ ਜਣੀਆਂ, ਕਿ ਜੇ ਭਾਰਾ ਟੱਬਰ ਫਿਰ ਤਿੰਨ ਜਣੀਆਂ, ਤੇ ਜੇ ਦੋ ਥੋੜ੍ਹਾ ਟੱਬਰ ਫਿਰ ਦੋ ਜਣੀਆਂ। ਲੋ ਤੇ ਰੋਟੀਆਂ ਲਾਉਣੀਆਂ ਵਾ ਸ਼ਾਮਾਂ ਨੂੰ ਵੀ।
ਹੂੰ। ਹੂੰ।
ਤੇ ਇੱਕ ਦਾਲ ਸਬਜ਼ੀਆਂ ਬਣਾਉਣੀਆਂ ਦੋ ਕੁ ਜਿਸ ਤਰ੍ਹਾਂ ਬਣਾ ਲੈਣੀ, ਤੇ ਫਿਰ ਮੁੜ ਕੇ ਨਾਲ ਹੀ ਗਰਮ ਪਾਣੀ ਧਰ ਲੈਣਾ ਵਾ। ਗਰਮ ਪਾਣੀ ਧਰਨਾ, ਰੋਟੀਆਂ ਫਿਰ ਉਹਨਾਂ ਖਾਈ ਤਾਂ ਬੰਦਿਆਂ ਨੇ ਫਿਰ ਗਰਮ ਪਾਣੀ ਨਾਲ ਰੋਟੀ ਦੇ ਸਿਆਲ ਨੂੰ ਵੀ ਨਾਲ ਲੈਣਾ ਗਰਮ ਪਾਣੀ, ਤੇ ਨਾਲ ਦਾਲ ਸਬਜ਼ੀ ਰੋਟੀ। ਰਾਤ ਦੀ ਰੋਟੀ ਸਿਆਲ ਦੀ ਇਹ ਹੁੰਦੀ ਰਾਤ ਦੀ, ਤੇ ਗਰਮੀਆਂ ਦੀ ਰੋਟੀ ਇਹ ਹੁੰਦੀ ਕਰੇਲੇ, ਤੰਦੂਰ ਦੀ ਰੋਟੀ ਨਾਲ ਹੋਣੀ, ਨਾਲ ਘਿਓ ਹੋਣਾ, ਨਾਲ ਕੱਚੀ ਲੱਸੀ ਹੋਣੀ, ਕਰੇਲੇ ਹੋਣੇ, ਟੀਂਡੇ ਹੋਣੇ, ਚਟਣੀ ਹੋਣੀ।
ਹੂੰ।
ਰਾਤ ਦੀ ਰੋਟੀ ਇਹ ਹੁੰਦੀ ਸੀ। ਤੇ ਦੁਪਹਿਰ ਦੀ ਸਬਜ਼ੀ ਦੀ ਹੁੰਦੀ ਸੀ, ਸਵੇਰ ਦੇ ਪਰੌਂਠੇ ਹੁੰਦੇ ਸੀ। ਇਸ ਤਰ੍ਹਾਂ ਰਾਤ ਦੀ ਰੋਟੀ ਦਾ ਆਹ ਹੁੰਦਾ ਸੀ ਵੀ ਸਾਰੇ ਕੰਮ ਕਰਕੇ ਸਾਰਾ ਪਰਿਵਾਰ ਬਹਿ ਜਾਂਦਾ ਹੈ ਤੇ ਰਾਤ ਦੀ ਰੋਟੀ ਇਸ ਤਰ੍ਹਾਂ ਸਾਰੇ ਖਾਂਦੇ ਸੀ। ਆਂਢੀ ਗੁਆਂਢੀ ਵਾਲੇ ਖਾਂਦੇ ਸੀ ਤੇ ਨਾਲ ਉੱਧਰ ਦੀ ਗੱਲਾਂ ਵੀ ਕਰ ਲੈਂਦੇ ਕਿ ਕੋਠੇ ਤੇ ਜੁੜੇ ਸੀ, ਨਾਲ ਮੰਜੀਆਂ ਡਿੱਠੀਆਂ ਹੁੰਦੀਆਂ ਦੋ ਲਾਗੇ ਲਾਗੇ, ਨਾਲੇ ਗੱਲਾਂ ਕਰੀ ਜਾਂਦੇ, ਰੋਟੀ ਪਾਣੀ ਖਾਈ ਜਾਣਾ।
ਅੱਛਾ।
ਤੇ ਰਾਤ ਦੀ ਰੋਟੀ ਦੀ ਬੜੀ ਬੜੀ ਰੌਣਕ ਹੁੰਦੀ ਰਾਤ ਦੀ ਰੋਟੀ ਖਾਣ ਦੀ ਸਾਰੇ ਪਰਿਵਾਰ ਨੂੰ। ਪਰਿਵਾਰ ਇਕੱਠਾ ਹੁੰਦਾ ਸੀ, ਬਹੁਤ ਸੋਹਣਾ, ਬੜਾ ਵਧੀਆ ਲੱਗਦਾ ਹੁੰਦਾ ਸੀ, ਗੱਲਾਂ ਬਾਤਾਂ ਕਰਦੇ ਹੁੰਦੇ, ਰੋਟੀਆਂ ਖਾਂਦੇ ਹੁੰਦੇ।
ਅੱਛਾ।
ਹਾਂ, ਰਾਤ ਦੀ ਰੋਟੀ ਦਾ ਇਹ ਸੀ।
ਅੱਛਾ, ਠੀਕ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।